ਪਾਤਸ਼ਾਹ ਸ੍ਰੀ ਭਗਵੰਤੀ ਜੀ ਸਹਾਇ ਵਾਰ ਸ੍ਰੀ ਭਗਵੰਤੀ ਜੀ ਕੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਮਰਪਤ ਗੁਰੂ ਨਾਨਕ ਲੰਡਿਆਏ ਮੇਰੇ ਅੰਗਨ ਗੁਰਤੇ ਅਮਰਦਾਸੋ RAM DAS ਤੇ ਹੋਇ ਚਲਹਾ ਹੋਇ ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਗਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਦਿੱਤੀ ਸਭ ਦੁਖ ਜਾਈਐ ਇੱਕ ਬਹਾਦਰ ਸਿਮਰਿਆ ਭਾਰ ਨੋਂ ਨਿਹਦੇ ਆਵੇ ਧਾਈ ਸਭ ਤਾਈ ਹੋਏ ਸਹਾਈ ਦਸਵੀਂ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਈ ਦਸਾਂ ਬਾਦਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਅਰੰਗ ਦੀ ਦਰਗਾਹ ਧਿਆਨ ਕਰਕੇ ਬੋਲ ਜੀ ਸੰਜਮ ਪਿਆਰਿਆ ਚੋਹਾ ਸੱਭ ਜਾਦਿਆ ਚਾਲੀਆਂ ਮੁਕਤਿਆ ਹੱਟੀਆਂ ਜੱਤੀਆਂ ਤੱਪੀਆਂ ਜਨਾ ਨਾਮ ਜੱਤਿਆ ਵੰਸ਼ਕਿਆ ਦੀਗ ਚਲਾਈ ਦੀਗ ਵਾਹੀ ਦੇਖ ਕੇ ਅਨਡਟ ਕੀਤਾ ਜੰਨਾ ਪਿਆਰਿਆ ਸਿਆਰਿਆ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੰਨੇ ਜੀ ਸਿੰਘ ਬਨੀਆ ਮੇ ਧਰਮ ਹੀ ਤੋ ਸੇ ਸਦਦੇ ਬੰਦ ਬੰਦ ਤਟਾਈਂ ਖੋਪਰੀਆਂ ਲੁਹਾਈਆਂ ਪਰ ਕਰਿਆ ਤੇ ਜੜੇ ਆਰਿਆ ਨਾਲ ਚੜਾਈ ਗਈ ਵਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰਬ ਨਹੀਂ ਹਾਰਿਆ ਸਿੱਖੀ ਤੇ ਸਾਸ ਵਸਾ ਨਾਲ ਮਿਦਾਈ ਜਨਾ ਦੀ ਕਮਾਈ ਦਾ ਭਾਂ ਅੰਦਰ ਕੇ ਖਾਲਸਾ ਜੀ ਬੋਲੇ ਸਰਬੱਤ ਖਾਲਸਾ ਦੇ ਘਰ ਦੀਵਾਰਾਂ ਦਾ ਧਿਆਨ ਕਰਕੇ ਬੋਲ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕਵਾ ਜੀ ਗੁਰੂ ਵਾਹਿਗੁਰੂ ਵਾਹਿਗੁਰੂ ਜਿੰਦ ਆਵੇ ਜਿੰਦ ਆਉਣ ਦਾ ਸਦਕਾ ਸਰਬ ਸੁਖ ਹੋਵੇ ਜਹਾ ਜਹਾ ਖਾਲਸਾ ਜੀ ਸਾਹਿਬ ਤਹਾ ਤਹਾ ਰੱਛਿਆ ਰਿਹਾ ਹੋਇ ਤ ਦੇਗ ਤੇਗ ਫਤਿਹ ਬਿਰਕ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਰੇ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਣ ਕੀ ਸਦਾਨ ਰਹਿਤ ਦਾਣ ਵਿਦੇਕ ਦਾਣ ਵਸਾਹਾ ਦਾਣ ਪਰੂ ਫਰਦਾਨ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਾਨ ਚੌਕੀਆਂ ਧੰਦੇ ਬੁੰਗੇ ਜੁਗੋ ਜਗ ਅਤਲ ਧਰਮ ਦਾ ਜੈਕਾਰ ਗੋਲ ਜੀ ਵਾਹਿਗੁਰੂ ਤੋਂ ਦਾ ਮਨ ਨੀਵਾ ਮਤ ਉੱਚੀ ਮਤ ਦਾ ਰੱਖ ਆਪ ਵਾਹੀ ਗੁਰੂ ਹੇ ਆਕਾਲ ਕੁਰਖ ਆਪਣੇ ਬੰਦਦੇ ਸਦਾ ਸੁਹਾਈ ਦਾ ਮਾਰ ਗੀਏ ਸਿਰੇ ਨਾਨਕਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਦਿਨਾਂ ਦੇ ਖੁੱਲੇ ਦਰਸ਼ੁਂਦਾਰ ਅਦੇ ਸਿਵਾ ਸੰਭਾਲ ਦਾ ਬਾਨਪਾਲ ਸਾਹਿਬ ਨੂੰ ਬਖਸ਼ੋ ਹੀ ਮਮਾਰਿਆ ਦੇਵਾ ਲਿਖੜਿਆ ਬੇਤਾਲ ਮੇਰਿਆ ਤੇ ਆਪੋ ਸੱਜੇ ਤਿਨੋ ਵਾਹਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਾਹਿਬ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਮਹਾਰਾਜ ਆਪ ਜੀ ਦੇ ਹਰੂ ਹਰ ਦਾਸ ਬੇਨਤੀ ਹੈ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਲ ਰੈਣ ਬਤੀਤ ਹੋਈ ਆਇਆ ਚਾਰ ਪੈੜ ਦੇਣਾ ਆਪਣੇ ਭਾਣੇ ਅੰਦਰ ਬਤੀਤ ਕਰਾਉਣਾ ਨਾ ਧੰਨ ਅਮਰ ਸ੍ਰੀ ਵੇ ਬਾਬਾ ਦੀਪ ਸਿੰਘ ਜੀ ਤੇ ਮਾਵੇ ਪਾਵਨ ਉਪਤਰ ਅਸਥਾਨ ਗੁਰਦਵਾਰਾ ਸ਼ਹੀਦਗੰਜ ਸਾਹਿਬ ਵਿਖੇ ਪਾਵਨ ਅੰਦਰ ਬਾਗ ਦੇ ਅੰਦਰ ਆਪ ਜੀ ਦੇ ਸੋਣੇ ਸੰਗਤਨ ਪਿਆਰ ਹਾਂ ਮੈਂ ਕਿਰਪਾ ਕਰੋ ਸੰਗਤਨਾ ਤੇ ਬਰਾਜਮਾਨ ਹੋ ਕੇ ਸਭ ਤਨ ਖੁਲੜੇ ਵਰਸ਼ੰ ਵਿਦਾਰ ਪਾਵਨ ਉਪਤਰ ਸਭ ਸੰਗਤਿਆ ਹਾਜ਼ਰੀਆਂ ਪੈਲ ਖੋਲੇ ਟਹਾਵਾ ਤੇ ਵਾਵਾ ਦਰ ਪਰਗੋਨ ਕਰਨੀਆਂ ਦਰੋਂ ਭਰੋ ਸਿੱਖੀ ਸਿਦਕ ਨਾਲ ਬਰਦਾਮਦਾਨ ਬਖਸ਼ਿਨਾ ਸੋਭ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਨੇ ਦੀਪਰੂਪਾ ਪਾਵਨ ਮੁਗਤ ਰਸ ਵਰੇਪਾ ਸੁਖ ਆਰਣ ਅਸਥਾਨ ਤੇ ਬਰਕਾਸ਼ ਰਸਥਾਨ ਤੇ ਲਜਾਨ ਦੇ ਆਪਿਆ ਬਖਸ਼ ਰਸਤੇ ਵਿੱਚ ਆਪ ਅੰਗ ਸੰਭ ਸਹਾਈ ਹੋ ਰਾਸਣ ਬੱਤ ਦੇ ਕਾਰਜ ਰਾਸ ਕਰਦੇ ਸੋਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਤੇ ਲਿਆਵੇ ਨਾਨਕ ਦਾ ਖਾਲਸਾ ਰਾਹੀ ਗੁਰਦੀ ਕੀ ਫਤਿਹ ਬੋਲੇ